ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਕੀ ਹਾਲ ਚਾਲ, ਠੀਕ ਠਾਕ ਸਾਰੇ ਜਾਣੇ? ਤੇ ਮੈਂ ਜਾ ਰਿਹਾ ਹਾਂ ਹੁਣ ਬਟਾਲੇ ਸ਼ਹਿਰ ਨੂੰ। ਸਮਾਨ ਆਪਾਂ ਲੈ ਲਿਆ ਵਾ ਤੇ ਫਿਲਹਾਲ ਅਜੇ ਨਿਕਲਣਾ ਹੀ ਆ ਭਾਜੀ ਹੁਣਾਂ ਦੇ ਘਰੋਂ ਆਪਾਂ। ਤੇ ਮਾਰਨਿੰਗ ਦਾ ਟਾਈਮ ਹੋ ਗਿਆ 9:40। ਹਰਗੁਣ ਰੁਕ ਗਈ ਆਪਣੇ ਨਾਨਕੇ ਤੇ ਇੱਧਰ ਲਾਈਟਾਂ ਆ ਗਈਆਂ, ਨਾਲ ਲਾਈਟਾਂ ਤੇ ਰੁਕਣਾ ਪੈ ਗਿਆ। ਆਪਾਂ ਚੜ੍ਹਨ ਲੱਗੇ ਇੱਧਰ ਬਟਾਲਾ ਰੋਡ। 2 ਮਿੰਟ Salon ਆਇਆ ਸੀਗਾ, ਮੈਂ ਚੱਲ ਝਾਤੀ ਮਾਰ ਜੀਏ ਤੇ ਹੁਣ ਚੱਲਿਆ ਘਰੇ। ਓਕੇ, ਘਰੇ ਮੈਂ ਪਹੁੰਚ ਗਿਆ ਵਾਂ। ਸਤਿ ਸ੍ਰੀ ਅਕਾਲ ਮੰਮੀ, ਸਤਿ ਸ੍ਰੀ ਅਕਾਲ। ਕੀ ਹਾਲ, ਠੀਕ ਆ?
ਹਾਂ, ਠੀਕ ਆ।
ਨਹੀਂ ਖਾਣਾ ਆਪਾਂ ਨਹੀਂ ਖਾਣਾ। ਹੋਰ ਸੁਣਾ, ਠੀਕ?
ਖਾਣਾ ਨੀ ਰੋਟੀ ਰਾਟੀ?
ਨਾ, ਰੋਟੀ ਨਹੀਂ ਖਾਣੀ ਮੈਂ।
ਹੂੰ।
ਨਾ। ਮੰਮੀ ਜੀ ਨੂੰ ਵਿਖਾਉਂਦੇ ਆ ਡਿਫਿਊਜ਼ਰ ਜਿਹੜੇ ਮੈਂ ਲੈ ਕੇ ਆਇਆ ਨਾ, ਇਹ ਦਿਖਾਉਂਦੇ ਆ ਨਾਲੇ ਯਾਰ ਮੰਮੀ ਨੂੰ ਮਤਲਬ ਪਸੰਦ ਆਉਂਦੇ ਆ ਜਾਂ ਨਹੀਂ ਆਉਂਦੇ। ਖੋਲ ਕੇ ਵੇਖੋ, ਖੋਲੋ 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 ਖੋਲੋ, ਹਾਂ ਕੱਢੋ ਬਾਹਰ ਇਹਨੂੰ। ਹਾਂ, ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ, ਦੂਜੇ ਨੂੰ ਕੱਢੋ, ਇੱਦਾਂ ਖੁੱਲਣਾ ਹੈ, ਇੱਦਾਂ ਇੱਦਾਂ ਹੀ। ਦੂਜੇ ਨੂੰ ਲਓ। ਮੰਮੀ ਡਰ ਗਏ ਵੀ ਟੁੱਟ ਗਿਆ। ਬਸ ਇੱਦਾਂ ਹੀ, ਹਾਂ ਇਹ ਸਹੀ ਹੈ। ਹੁਣ ਇਹ 'ਚ ਪਾਣੀ ਪਾਉਣਾ ਹੈ। ਹਾਂ, ਇਹ 'ਚ ਪਾਣੀ ਪਾਓ ਮੰਮੀ, ਉਹ ਬੋਤਲ ਨਾਲ ਖੋਲ ਕੇ ਨਾ, ਹਾਂ ਡੱਬੇ ਜਿਹਦੇ ਪੱਖੇ ਦੇ ਉੱਤੇ ਨਹੀਂ ਪਾਣੀ ਪਾਉਣਾ ਵੀ, ਇੱਧਰਲੇ ਬੰਨੇ ਉਰਾਂ ਜਿਹਾ ਰੱਖ ਕੇ ਪਾਣੀ ਪਾ ਦਿਓ। ਹਾਂ ਡੱਬਾ ਜਿਹਾ ਕੱਢਾ, ਹਾਂ ਪਾ ਦਿਓ ਪਾ ਦਿਓ ਪਾ ਦਿਓ ਪਾ ਦਿਓ ਪਾ ਦਿਓ, ਤੁਹਾਨੂੰ ਦੱਸੀ ਜਾਂਦਾ, ਪਾ ਦਿਓ ਪਾ ਦਿਓ ਪਾ ਦਿਓ ਪਾ ਦਿਓ, ਬਸ ਬੜਾ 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 ਬਸ ਬੜਾ ਹੈ, ਬਸ ਠੀਕ ਹੈ।
ਕਿੰਨਾ ਕੁ ਪਾਵਾਂ?
ਆਓ ਉੱਪਰੋਂ ਮੰਮੀ ਬੰਦ ਕਰ ਦਿਓ ਇਹਨੂੰ, ਉੱਪਰ ਹਾਂ ਰੱਖ ਦਿਓ ਇੱਦਾਂ ਇੱਦਾਂ, ਜਿੱਦਾਂ ਉਹ ਰੱਖਿਆ ਨਾ ਇੱਦਾਂ ਕਰ ਦਿਓ ਬੰਦ। ਚਲੋ ਜੀ, ਰੁਕ ਜਾ ਹੁਣ ਮੈਂ ਚਲਾਉਣਾ। ਨੱਪ ਦਿਓ ਸੱਚ, ਹਾਂ ਨੱਪੋ ਸੱਚ, ਬਸ ਨੱਪਤਾ।
ਨੱਪਤਾ।
ਆ ਲਾਈਟ ਜਗਾਈ ਮਗਰੋਂ, ਫੇਰ ਨੱਪੋ ਮੰਮੀ, ਇਹਨੂੰ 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 ਨੱਪੋ, ਇਹਨੂੰ ਇਹਨੂੰ, ਹਾਂ ਨੱਪੋ, ਇਹਨੂੰ ਵੀ ਨੱਪੋ ਹੁਣ ਮੰਮੀ, ਇਹਨੂੰ ਹਾਂ ਨੱਪੋ, ਬਸ ਠੀਕ ਆ।
ਧੂੰਆਂ ਹਾਂ, ਸੋਹਣਾ।
ਸੋਹਣਾ ਹੈ, ਇੰਜਣ 'ਚ ਧੂੰਆਂ ਨਿਕਲਦਾ।
ਹੂੰ ਹੂੰ, ਵਧੀਆ।
ਇੱਕੋ ਵਾਰੀ ਵੀ ਆਉਂਦਾ ਰਹਿੰਦਾ। ਜੇ ਇਹਨੂੰ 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 ਮੰਮੀ ਇੱਕ ਵਾਰੀ ਫੇਰ ਪ੍ਰੈਸ ਕਰੋ, ਆਹ ਬਟਨ ਨੂੰ ਪ੍ਰੈਸ ਕਰੋ, ਪ੍ਰੈਸ ਕਰੋ। ਠੀਕ ਆ ਹੁਣ? ਹਾਂ ਵੇ ਕਿੰਨਾ ਫਾਸਟ ਆਉਣ ਡਿਆ ਨਾ, ਪਰ ਇਹਦਾ ਵੀਡੀਓ 'ਚ ਨਹੀਂ ਫਿਰ ਦਿਸਦਾ ਵੀ, ਇਹ ਵੀਡੀਓ 'ਚ ਦਿਸਣਾ ਇਦਾਂ।
ਆਹੋ।
ਵੇਖੋ ਉਹ ਕਿੰਨਾ ਫਾਸਟ ਹੈ ਆਉਣ ਡਿਆ ਨਾ, ਆਹ ਵੇਖੋ।
ਠੰਡੀ ਹਵਾ।
ਉਹ ਫਿਰ ਭਾਫ ਠੰਡੀ ਤਾਂ ਹੈ, ਪਾਣੀ 'ਚ ਠਰਿਆ ਪਾਇਆ ਵਾ।
ਹਾਂ।
ਠੀਕ ਹੈ, ਚੱਲ ਇਹ ਨਹੀਂ ਨਹੀਂ ਨਹੀਂ, ਇਹ Salon ਤੇ ਰੱਖਣਾ ਫਰੈਗਰੈਂਸ ਵਾਸਤੇ ਹੈ ਕਿ ਜਿੱਦਾਂ ਜਿਹਨੂੰ ਕਹਿੰਦੇ ਆਪਾਂ ਸਮੈਲ ਜਿਹਨੂੰ ਕਹਿ ਦੀ ਚੰਗੀ।
ਮੈਂ ਕਿਹਾ ਖਰੇ ਚੱਲਣਾ ਹੀ ਆ। ਹੂੰ।
ਹਾਂ, ਮੈਂ ਜਾ ਰਿਹਾ Salon ਤੇ ਤੇ ਨਾਲ ਡਿਫਿਊਜ਼ਰ ਜੇ ਦੋ ਲਏ, ਇੱਕ ਭਾਜੀ ਨੇ ਮੰਗਵਾਇਆ ਸੀਗਾ, ਫਿਲਿਪ ਭਾਜੀ ਨੇ, ਕਿਉਂਕਿ ਉਹਨਾਂ ਨੇ ਆਪਣੇ ਕਾਦੀ ਜਿਹੜਾ ਸਲੂਨ ਆ ਉੱਥੇ ਰੱਖਣਾ ਆ। ਤੇ ਇੱਕ ਸੜ ਗਿਆ ਸੀਗਾ ਜਿਹੜਾ ਇੱਥੇ ਸੀਗਾ, ਉਹ 'ਚ ਪਾਣੀ ਪੈ ਗਿਆ ਸੀਗਾ। ਉਹ ਮੇਰੇ ਕੋਲੋਂ ਗਲਤੀ ਹੋਈ, ਜੇ ਪਾਣੀ ਡੋਲਣ ਲੱਗਣਾ ਹੌਲੀ ਹੌਲੀ ਡੋਲਿਆ ਪਾਣੀ ਤੇ ਉਹ ਜਿੱਦਾਂ ਮਤਲਬ ਗਲਾਸੀ ਵਿੱਚ ਪਾਣੀ ਡੋਲੀਏ ਤੇ ਵੇਖਿਆ ਨੀ ਬੈਕ ਨੂੰ ਜਾਂਦਾ ਪਾਣੀ, ਫਿਰ ਮੈਂ ਹੌਲੀ ਹੌਲੀ ਡੋਲਿਆ ਕਦੇ ਤਾਂ ਬੈਕ ਨੂੰ ਚਲਾ ਗਿਆ ਤੇ ਪਲੇਟ ਦੇ ਉੱਤੇ ਜਾ ਕੇ ਪਾਣੀ ਪੈ ਗਿਆ। ਕਹਿੰਦੇ ਵੀ ਜੇ ਡਿਫਿਊਜ਼ਰ 'ਚੋਂ ਪਾਣੀ ਡੋਲਣਾ ਨਾ, ਯਕਦਮ ਡਿਫਿਊਜ਼ਰ ਨੂੰ ਮੁੱਧਾ ਕਰ ਦੇਣਾ ਵੀ ਜਿਹੜਾ ਪਾਣੀ ਜਿਹੜਾ ਨਹੀਂ ਹੈ ਯਕਦਮ ਬਾਹਰ ਡੁੱਲੇ ਵੀ ਜਾ ਕੇ। ਤੇ ਉਹ ਮੇਰੇ ਕੋਲ ਇਹ ਗਲਤੀ ਹੋਈ ਸੀ, ਇਹਦਾ ਕਰਕੇ ਡਿਫਿਊਜ਼ਰ ਦੀ ਜਿਹੜੀ ਪਲੇਟ ਆ ਉਹ ਸੜ ਗਈ। ਉਹਦੇ ਕਾਰਨ ਕਰਕੇ ਸਾਰਾ ਡਿਫਿਊਜ਼ਰ ਜਿਹੜਾ ਉਹ ਸੜ ਗਿਆ, ਫਿਰ ਖਰਾਬ ਹੋ ਗਿਆ, ਉਹ ਸਹੀ ਨਹੀਂ ਹੋਇਆ, ਉਹ ਮਿੱਟੀ ਹੋ ਗਿਆ ਵਾ। 3000 ਰੁਪਏ ਦਾ ਹੈਗਾ, 2500 3000 ਦਾ ਉਹ ਮਿੱਟੀ ਹੋ ਗਿਆ। ਹੁਣ ਨਵਾਂ ਲਿਆਂਦਾ ਇੱਕ ਹੋਰ, ਤੇ ਉਹ ਹੁਣ ਟ੍ਰੇਨ ਵਾਲਾ ਬਸ ਜਿਹੜਾ ਇਹ ਇੱਥੇ ਰੱਖਾਂਗੇ। ਹੁਣ ਇਹ ਆਇਆ ਕੁਝ ਟ੍ਰੇਨ ਵਾਲਾ, ਪਤਾ ਨਹੀਂ 2500 ਦਾ ਆਇਆ ਕਿ 2200 ਦਾ ਯਾਰ, ਇਹਦੇ ਲਾਗੇ ਜਾ ਕੇ 2500 ਦਾ ਆਇਆ ਸ਼ਾਇਦ। ਹਾਂ ਸਰ ਗਏ ਆ ਲਾਈਟ ਦਾ ਪੁੱਛਣ ਵਾਸਤੇ ਵੀ ਲਾਈਟ ਕਦੋਂ ਆਉਣੀ, ਆਪਣੇ ਲਾਈਟ ਬੰਦ ਆ ਅੱਜ। ਕੀ ਕਹਿੰਦੇ ਜੇ ਕੱਲ ਨੂੰ ਆਊਗੀ?
ਨਹੀਂ ਆਂਦੇ ਪਰਮਿਟ ਲਿਆ ਵਾ, ਲੱਗਣਗੇ 2 ਘੰਟੇ ਲੱਗ ਹੀ ਜਾਣ, ਭਾਵੇਂ ਤੇ ਕੋਈ ਪਤਾ ਵੀ ਨਹੀਂ ਆ ਵੀ ਜਾਏ।
ਤੁਹਾਡਾ ਭਲਾ ਜੇ। ਲਾਈਟ ਲਿਆਉਣ ਲਈ ਕਿਰਨ ਦੇ ਹੁਣਾਂ ਦੇ ਘਰੇ ਆਏ ਆ ਡਰਾਇਰ ਚਲਾਉਣ ਵਾਸਤੇ, ਕਿ ਉੱਥੇ ਲਾਈਟ ਬੰਦ ਆ ਵੀ ਬਲੇ ਬਲੇ ਜਿਹੇ ਡੇ ਆ ਲਾਉਣ।
ਉਹ ਮੈਡਮ ਨੂੰ ਕਹਿ ਦੇਣਾ ਆਪਾਂ ਬਣਾ ਦੇ।
ਹਿਸਾਬ ਲਾ ਲਾ, ਇਹ ਮਗਰਲੀ ਰੋਸ਼ਨੀ ਦਿਖਣ ਡਈ, ਤੁਸੀਂ ਦੋਵੇਂ ਨੀ ਦਿਖਣ ਡੇ ਵੀ ਹੈਂ, ਕੱਪੜਿਆਂ ਦੇ ਨਾਲ ਹੀ ਰਲ ਗਏ ਵੀ ਸਹੀ ਹੈਂ।
ਨਹੀਂ ਭਾਜੀ, ਕਹਿੰਦੇ ਨਾਨ ਖਾਣ ਤੋਂ ਬਾਅਦ ਨਾ।
ਆ ਕੋਕ ਵੀ ਸਭ ਲਿਸ਼ਕਣ ਡਈ ਆ ਹੈਂ।
ਉਦੋਂ ਉਹਨੂੰ ਮਜ਼ਾਕ ਕਰਦੀ ਹੁਣ ਆਪਣਾ ਪਤਾ ਹੀ ਨਹੀਂ।
ਮੈਨੂੰ ਆ ਵੇਖੋ ਨਾ, ਕੀ ਪੀਂਦੇ ਨਾ ਕਹਿਣਾ ਮੈਡਮ, ਨਾਨ ਇੰਨਾ ਸਵਾਦ ਨਾ, ਕਸਮ ਨਾਲ।
ਪਹਿਲੀ ਵਾਰ ਖਾਧਾ ਸੀ।
ਹਾਂਜੀ ਹੈ ਮੈਡਮ, ਪੁੱਛੋ ਕੱਖ ਨਾ। ਖਾਣਾ ਓਏ, ਖਾਣਾ ਸਵਾਦ ਨਾ।
ਬਸ ਕਰੋ ਯਾਰ, ਸਰ ਤੁਸੀਂ ਕੀ ਯਾਰ ਕੋਕ ਪੀ ਲਾਂ ਦੋ
ਦਾਣਾ ਜਿਹੜੀ।
ਆਹੋ ਇਹਨੂੰ ਪੀਂਦੇ ਉੱਥੋਂ ਲੱਗ ਜਾਣਾ ਹੀ ਆ, ਨਾ ਬੋਲ, ਇਹਨੂੰ ਉੱਥੋਂ ਲੱਗ ਜਾਣਾ ਹੀ ਆ।
ਯਾਰ।
ਨਹੀਂ, ਇਹ ਮੈਡਮ ਦੇ ਮੂੰਹ 'ਚ ਪਾਣੀ ਆਉਣਾ ਕੋਈ ਨਾ ਨਾਲ ਲੈ ਕੇ ਆਉਣਾ ਵਾ।
ਹਾਂ।
ਇਧਰ
ਸਰ ਤੁਸੀਂ ਉਹ ਵੀ ਵਲੌਗ ਬਣਾਉਣਾ ਜਦੋਂ ਮੈਂ ਬੂਟ ਲਾ ਕੇ ਇਹਨਾਂ ਦੋਵਾਂ ਨੂੰ ਫੇਰ, ਠੀਕ ਹੈ, ਇਹਨਾਂ ਨੇ ਹੁਣੇ ਵੇਖ ਕੇ
ਕੋਈ ਗੱਲ ਨੀ, ਕੋਈ ਗੱਲ ਨੀ, ਬਣਾ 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 ਗੱਲ ਹੀ ਕੋਈ ਨੀ, ਗੱਲ ਹੀ ਕੋਈ ਨੀ।
ਤੇਰਾ ਬੂਟ ਸਮੈਲ ਮਾਰੇ ਬੂਟ ਦੇ ਰਹੀ।
ਕੋਈ ਨੀ, ਅਤਰ ਪਾ ਕੇ ਨਾ, ਅਤਰ ਨਹੀਂ ਹੈਗਾ, ਅਤਰ ਪਾ ਕੇ ਮਾਰ ਦੇ।
ਜਿਹੜੀ ਕੋਈ ਗੱਲ ਨਹੀਂ, ਮੈਂ ਕਹਿੰਦੀ ਸੋਹਣੀ ਜਿਹੀ ਫ੍ਰੈਗਨੈਂਸ ਵਾਲੇ ਵੱਜਣਗੇ।
ਆਹ ਉਹ ਨਹੀਂ, ਨਵਾਂ ਲਿਆਂਦਾ, ਲਾਈਟ ਹੀ ਹੁਣ ਆਈ ਆ, ਸਵੇਰ ਦੀ ਲਾਈਟ ਗਈ ਜੀ। ਕਿੰਨੇ ਵਜੇ ਆਈ ਆ?
ਜਿਹੜਾ ਘਰ ਹੀ ਇੱਕ
ਭਾਈ ਚੈੱਕ ਕਰ ਲਓ।
ਉਹ ਘਰੇ ਹੀ ਆ।
ਉਹ
ਕਿਹੜਾ ਆਪਣਾ ਘਰ ਜਿਹੜਾ ਈ? ਉਹ ਵੀ ਸੜ ਗਿਆ, ਉਹ ਵੀ ਸੜ ਗਿਆ।
ਕੀ ਭਲਾ?
ਆ ਯਾਰ ਜਿਹੜਾ ਆ ਫਰੈਗਨੈਂਸ ਜੀ ਵਾਲਾ, ਉਹ ਤੇ ਘਰ ਆ ਇੱਕ, ਉਹ ਤੇ ਘਰ ਆ ਵਾਜਾ ਜਿਹਾ ਰੇਡੀਓ, ਇਹ ਘਰੇ ਹੈਗਾ ਇੱਕ ਆ, ਘਰੋਂ ਲਿਆਂਦਾ ਵੀ।
ਉਹ ਨਹੀਂ ਆ ਇਹਦੇ ਨਾਲ ਦਾ ਵਾ ਆ। ਅੱਛਾ, ਮੈਂ ਕਿਹਾ ਘਰੋਂ ਲਿਆਂਦਾ, ਮੈਂ ਇਹੋ ਸੋਚਿਆ।
ਹਾਂ ਇਹ ਘਰੋਂ ਘਰੋਂ ਘਰੋਂ। ਹਾਂ ਹਾਂ ਆ ਲਿਆਂਦਾ ਡੈਡੀ ਜੀ ਨਵਾਂ ਇੱਕ, ਆ ਵੇਖੋ ਸਹੀ, ਫਰੈਗਨੈਂਸ ਜੀ ਵਾਲਾ ਲਿਆਂਦਾ ਆ।
ਕੀ? ਅੱਛਾ ਅੱਛਾ, ਹਾਂ ਇੰਜਣ।
ਹਾਂ ਆਹੋ ਇੰਜਣ ਜਾ, ਇਹਨੂੰ ਨੱਪੋ ਡੈਡੀ ਜੀ, ਇਹਨੂੰ ਨੱਪੋ ਬਟਨ ਮੈਂ ਨੱਪਣੇ ਫੜ ਕੇ ਨੱਪੋ ਨੂੰ, ਹਾਂ ਨੱਪ ਦੋ, ਬਸ ਛੱਡ ਦੋ ਹੁਣ। ਰੋਜ਼ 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 ਉਹ ਨੀਚੇ ਮੈਨੂੰ ਸੁੱਚ ਨੱਪ ਲੈਣ ਦੋ, ਬਸ ਛੱਡ ਦੋ। ਉਹ ਅਗਲਾ ਸੁੱਚ ਨੱਪੋ ਹੁਣ, ਅਗਲੇ ਵਾਲਾ ਨੱਪ ਦੋ, ਨੱਪ ਦੋ, ਬਸ ਠੀਕ ਹੈ, ਠੀਕ ਹੈ।
ਹਾਂ
ਵੇਖਿਓ ਵੇਖਿਓ, ਮੈਂ ਕਹਿੰਦਾ ਜੇ ਰੁਕ ਜਾਓ, ਕਿਉਂ ਹੈ ਕਿ ਨਹੀਂ?
ਆਹੋ, ਇਹ ਛੱਡ ਮਾਰਦਾ ਧੂੰਆਂ ਪੂਰਾ।
ਆ ਹੁਣ ਲਿਆਂਦਾ ਨਵਾਂ, ਹੁਣ ਨਾ ਕੋਈ ਭਰਾ ਸਾੜ ਦਿਓ। ਹਾਂ, ਠੀਕ ਚੱਲਦਾ ਵਾ, ਵੇਖੋ।
ਉਹ ਭਾ ਓਏ ਜੀ, ਓਏ ਗੱਡੀ ਆਂਦੀ।
ਹੈਂ?
ਕਮਾਲ ਦੀ ਚੀਜ਼ ਹੈ।
ਇਹਦਾ ਕਿਹੜੀ
ਆ ਵੇਖ, ਕਿੰਨੇ ਵਾਲ ਕਿੰਨੇ
ਉਹ ਰੋਣ ਚ
ਧੂਆ ਮਾਰ
ਵੱਡੇ ਹੋਣੇ ਮੈਂ।
ਸੁੱਟਦਾ, ਰੋਣ ਦੇ ਤਾਂ ਨੂੰ।
ਜੂੰਡੀਆਂ ਵਾ ਜੂੰਡੀ।
ਹਾਂਜੀ, ਬਣਾ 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 ਬਣਾ, ਜੁੰਡੀਆਂ ਬਣਾ ਦੋ।
ਆ ਚ ਘੈਂਟ ਹੀ ਆ। ਉਹ ਸੁੱਟਦਾ ਜੇ ਬਾਹਰ ਗੋਲ ਗੋਲ ਜੀ।
ਮੇਰੇ ਕੋਲ
ਹੈਂ?
ਗੋਲ ਗੋਲ ਜੇ ਰੋਣ ਜੇ ਜਾਂਦੇ ਬਾਹਰ ਨੂੰ।
ਨਹੀਂ, ਸਹੀ ਹੈ, ਵਧੀਆ।
ਇਹ ਤਾਂ ਫਾਸਟ ਵੀ ਆ। ਇਹ ਤੇ ਡੈਡੀ ਜੀ ਫਰੰਟ ਵਾਲਾ ਪਹਿਲੇ ਸਵਿਚ ਤੇ ਫੇਰ ਕਲਿੱਕ ਕਰੋ। ਇੱਥੇ ਇੱਥੇ ਕਰੋ, ਕਲਿੱਕ ਕਰੋ ਇੱਥੇ, ਫੇਰ ਨਪੋ ਇਹਨੂੰ ਇੱਕ ਵਾਰੀ ਬਾਅਦ ਛੱਡ ਦੋ, ਛੱਡ ਦੋ।
ਆਹੋ। ਆਹੋ।
ਹੁਣ ਕਰ ਚੱਕ ਜਰਾ ਵੇ, ਫਲੋ ਕਿੰਨਾ ਤੇਜ਼ ਹੋ ਗਿਆ ਹੁਣ ਤੇ, ਫਲੋ ਬਹੁਤ ਤੇਜ਼ ਆ।
ਹਾਂ, ਮੈਂ ਕਿਹਾ ਇੱਥੋਂ ਫਿਰ ਜੇ ਚੁੱਕਿਆ ਜਾਏ ਇਹਦੀ ਤੇ ਫੇਰ ਹੀ ਆ ਟੌਰ ਬਣਦੀ ਤੇ ਹੁਣ ਨਜ਼ਰ ਤੇ ਆਏ।
ਹੂੰ, ਜੇ ਧੂਆਂ ਦੇ। ਹਾਂ, ਹੂੰ, ਹੂੰ।
ਬਹੁਤ ਆ।
ਕੀ ਕੁੜੀ ਬੋਲੇ
ਭੋਲੇ ਚੂਹੇ ਦੀ। ਇਹਦੇ ਕੋਲ ਡਾਇਲੋਗ ਮਰਵਾਓ।
ਭਾਈ
ਆ ਕਿਹਦੀ ਕੁੜੀ ਆ ਭੋਲੇ ਚੂਹੇ ਦੀ?
ਮੈਂ ਬੋਲੇ ਚੂਹੇ ਓਏ।
ਫਲਾਵਰ ਕਿੰਨੇ ਪਿਆਰੇ ਬਣੇ।
ਐਨ ਵੇਖ, ਐਨ ਵੇਖ,
ਦੋ ਕਲਿੱਪ ਵੀ ਹੈਗੇ ਮੇਰੇ ਕੋਲ, ਛੋਟੇ ਛੋਟੇ ਲੱਗਦਾ।
ਯਾਰ ਆਹ ਬਹੁਤ ਨਹੀਂ ਕੱਢਿਆ।
ਕਿਹਦੀ ਕੁੜੀ ਆ ਭੋਲੇ ਚੂਹੇ ਦੀ?
ਦੋ ਕਲਿੱਪ ਵੀ ਹੈਗੇ ਮੇਰੇ ਕੋਲ।
ਚਲ ਠੀਕ, ਮੈਂ ਚੱਲਿਆ ਫਿਰ।
ਓਕੇ, ਜਾਓ ਜਾਓ।
ਭਾਈ, ਵੀਡੀਓ ਨਹੀਂ ਬਣਾਇਓ।
ਹਾਂ ਆ ਸੱਚੀ ਸਹੀ ਗੱਲ ਹੀ, ਭੋਲੇ ਚੂਹੇ ਦੀ ਕੁੜੀ ਬਣਾਤਾ ਜੇ।
ਇੱਥੇ ਬਲੂਨ ਬਣ
ਓ ਯਾਰ ਮੈਂ
ਉਹ ਰੇਵਣ ਵੀ ਪਾਤਾ ਭਰਾਵਾ।
ਹੱਥਾਂ 'ਚ ਹੁਣ ਬਲੂਨ ਬਣਾ ਲੈਣਾ ਫਿਰ ਤੇ। ਬਸ ਕਰ, ਥ੍ਰੈਡਿੰਗ ਕਰਨੀ ਹੋਵੇ।
ਹਾਂ, ਤੈਨੂੰ ਕਿ ਗੁੱਠਾ ਆਪਣਾ ਚੁੰਗੀ ਜਾ ਹੁਣ।
ਓਏ ਯਾਰ ਯਾਰ ਯਾਰ, ਤੁਸੀਂ ਤਾਂ ਬਹੁਤਾ ਕਰ।
ਯਾਰ ਕੁੱਤਾ ਵੇਖਿਆ। ਥ੍ਰੈਡਿੰਗ ਕਰ ਲੈਂਦਾ ਹਜੇ।
ਹੈਂ, ਥ੍ਰੈਡਿੰਗ ਕਰ ਦੋ ਤੁਹਾਡਾ।
ਨਹੀਂ ਗੁਰੂਆ ਤੇ
ਨਹੀਂ ਨਹੀਂ ਹੁੰਦੀ ਦਰਦ। ਚਲੋ ਉੱਪਰ ਉੱਪਰੋਂ ਕਰ ਦੋ। ਹਾਂ, ਮੈਂ ਉੱਠਦਾ ਕਿ ਤਾਂ ਨੂੰ
ਓ ਯਾਰ ਗੁਰੂਆ, ਤਾਂ ਨਹੀਂ ਆ।
ਨਹੀਂ ਹੁੰਦੀ ਯਾਰ ਦਰਦ।
ਫਿਰ ਨਹੀਂ ਕਰਨਾ।
ਹਾਂ, ਮੋਟੇ ਜਿਹੇ ਭਰੋਟੇ ਦਵਾ, ਉਹ ਮੈਂ ਅੱਗੇ ਸਿਰ ਤੋਂ ਵਾਲ ਲੈ। ਨਹੀਂ ਤੇ ਇੱਥੋਂ ਡਾ ਦੇ ਸਾਰਾ, ਰੱਖ ਨਾ ਸੈਂਟਰ 'ਚ, ਐਨ ਮਾਰਦੇ ਘੱਟ ਜਾ।
ਵਾਹ ਨਹੀਂ।
ਇਹਨੂੰ ਕੰਮ ਕਰਨ ਜੋਗਾ ਤੇ ਰਹਿਣ ਦੋ। ਹੈਂ?
ਓਏ ਓਏ ਯਾਰ, ਮੇਰੀ ਕਰਾ ਹੀ ਯਾਰ ਤੂੰ ਮੇਰੇ ਘਰੋਂ ਮੈਨੂੰ ਕਢਾਉਣਾ ਤੂੰ।
ਹਾਏ, ਉਹ ਰਹਿਣ ਦੇ, ਸਿਰ ਮੱਥੇ ਤੇ ਧੱਫੜ ਜੇ ਹੋ ਜਾਣੇ ਕੱਲ ਨੂੰ ਆਇਆ ਨਹੀਂ ਜਾਣਾ ਇਹਦੇ ਕੋਲ।
ਆ ਦਾ ਆ ਦਾ ਦਾ ਭਾਈ ਆ ਚੈੱਕ ਕਰੋ।
ਉਹ ਏਦਾਂ ਤਾਂ ਡਰਦਾ ਹੀ ਉਹ।
ਓਏ, ਹੋਰ ਕੀ ਬਣੂਗਾ? ਪੈਸੇ ਲਾਓ
ਦੂਜਾ।
ਨਹੀਂ ਮੈਂ ਮੇਰੀ ਇੱਜ਼ਤ ਹੈਗੀ।
ਨਹੀਂ ਨਹੀਂ, ਸਹੀ ਆ। ਕਰਦੇ ਕਰਦੇ ਆ ਸਾਫ਼ ਕਰਦੇ, ਸਿਰ ਵੀ ਕਰ ਦੇਣਾ ਮਾੜਾ ਜਿਹਾ ਸਾਫ਼।
ਆਈ ਯਾਰ।
ਸਿਰ ਕਰ ਦੋ, ਸਿਰ ਮਾੜਾ ਜਿਹਾ ਸਾਫ਼ ਕਰ ਦੇ। ਹਾਂ, ਕਰਦੇ ਕਰਦੇ। ਉਹ ਤੁਹਾਡੀ ਬੜੀ ਹੋ ਜਾਵੇ। ਹਾਏ ਓਏ, ਹਾਏ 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 ਬੀਬੀ।
ਨਹੀਂ ਨਹੀਂ, ਤੂੰ ਆ ਜਿਹੜੇ ਹੱਥ ਬਣਾ ਲਾ ਨੂੰ ਜਾ ਗੁਰੂਆ, ਆ ਵੇਲਾ ਪਿੰਪਲ ਹੋ ਗਿਆ।
ਉਹ ਪਿੰਪਲ ਉਸੇ ਟਾਈਮ ਹੋ ਗਏ। ਬੜੀ ਸਪੀਡ ਆ ਉਹ ਪਿੰਪਲ ਦੀ। ਹੈਂ?
ਬੜੀ ਤੇਰੀ ਕਿੰਨੇ ਸੈਂਸਿਟਿਵ ਕਿਤੇ ਚੜੀ ਗਏ, ਦੂਜੇ ਬੰਨੇ ਵੀ ਕਰਾਏ ਤਾਂ ਬੁਰੇ ਲੱਗਦੇ ਹੁੰਦੇ।
ਹਾਂ ਹਾਂ,
ਐਕਚੁਅਲੀ ਮੈਂ ਬਹੁਤ ਸੈਂਸਿਟਿਵ ਹੈਗਾ, ਸੈਂਸਿਟਿਵ ਲੱਗਾ।
ਨਹੀਂ ਨਹੀਂ, ਕਰ ਦੋ ਕਰ ਦੋ।
ਪਹਿਲਾਂ ਮੂੰਹ ਇੱਥੇ ਤਰਾ ਇੱਥੇ ਲੱਗਦਾ ਪਹਿਲੇ ਮੂੰਹ ਬਣਾ ਲੈਂਦਾ।
ਆ ਪਹਿਲਾਂ ਡੈਮ ਦਾ ਹੱਥ ਜਿਹਾ ਜੋੜਨ, ਹੱਥ ਠਾਂ ਰੱਖ, ਮੂੰਹ ਕਿਉਂ ਖੋਲਦਾ ਆ? ਰਸਗੁੱਲਾ ਲੱਗਾ ਪੈਣ।
ਨਾ ਆ ਮੇਰੀ ਪਹਿਲੀ ਤੇ ਆਖਰੀ ਗਲਤੀ ਹੈ ਤੇ ਮੈਂ ਇੰਨਾ ਕਰੀ ਬਹਿ ਗਿਆ ਵਾਂ। ਠੀਕ ਆ, ਬਖਸ਼ੋ।
ਮੁੱਛਾਂ ਵੀ ਕਰਾ,
ਆ
ਮੁੱਛਾਂ ਮੁੱਛਾਂ।
ਅਪਰ ਲਿਪਸ ਕਰਾ ਵੇਲਾ ਐ ਥੋੜੀ ਜਿਹੀ ਰਿਐਕਟ ਤੇ
ਨਾ ਭਰਾ,
ਆ ਸਹੀ ਗੱਲ ਹੈ।
ਦੇ ਹੁਣ ਪੂਰੀ ਪੂਰੀ।
ਨਾ ਗੁਰੂਆ, ਆ ਮੇਰੀ ਗਲਤੀ, ਮੇਰੀ ਪਹਿਲੀ ਤੇ ਆਖਰੀ।
ਅਪਰ ਲਿਪ ਫਿਰ ਫੇਸ਼ੀਅਲ ਕਰਕੇ ਦਊਂਗੀ ਜੇ ਆ ਅਪਰ ਲਿਪਸ ਕਰਾਉਂਗਾ ਤੇ।
ਆ ਸਹੀ ਗੱਲ, ਵਧੀਆ।
ਜੁੰਡੀਆਂ ਕਿਦਾਂ ਘੁੰਮਦੀਆਂ ਨਾ, ਉਹ ਤੇ ਚੁੰਡੀਆਂ ਵੀ ਮੇਰੀਆਂ ਕੱਢ ਕੇ ਲਿਆ ਉੱਪਰ ਚ।
ਹਾਏ, ਮੈਂ ਕੀ ਬਣਿਆ ਵੇ ਗੁਰੂਆ। ਹਾਏ ਨੀ ਤੂੰ ਸੇ ਕਰਦਾ ਹੀ।
ਅਪਰ ਲਿਪਸ ਕਰਾਓ ਜੇ ਮੜੇ ਜੇ।
ਨਹੀਂ ਮੈਡਮ।
ਬਸ ਬਸ।
ਨਹੀਂ, ਗੰਗਾਧਰ ਵਿਦਿਆਧਰ ਮਾਇਆਧਰ ਓਮ ਕਾ ਨਾਮ ਸ਼ਾਸਤਰੀ।
ਏਦਾਂ ਕਰੋ, ਏਦਾਂ।
ਇੱਥੇ ਮੁੜ ਕੇ ਮੁੜ ਕੇ ਬਸ 2 minute.
Hello guys.
Hello guys.
Hello guys.
ਉਹ ਤਣੀ ਆ ਦਜੀ ਵਾਲਾ।
Bye guys.
ਚਲੋ ਪੈਸੇ ਕੱਢ ਕੇ ਦੇ।
ਸਟਾਲ ਫੜਾਓ, ਸਟਾਲ।
ਚਲੋ ਮੈਂ ਕਹਿਣਾ ਕਿੰਨੇ ਪੈਸੇ ਹੋਏ?
ਮੈਡਮ, ਬਿਲਿੰਗ ਕਰਾਓ, 50 ਰੁਪਏ ਹੋ ਗਏ ਤੁਹਾਡੇ।
ਓਏ ਲੋਕ
ਬਿਲਿੰਗ ਹੈ ਨਹੀਂ, ਕੋਈ ਗੱਲ ਨਹੀਂ, 500 ਹੀ ਰੱਖਣਾ।
ਮਿਲੇ ਮਿਲੇ ਲੋਕਾਂ ਮਾਮਾ ਮੁੜ ਕੇ ਮੇਰੀ ਗੱਲ ਸੁਣਾ, ਜਿਹੜੀ
ਉਹ ਸਹੀ ਗੱਲ।
Bye guys.
Sir, feedback ਦੇ ਜਾਂਦੇ।
ਫੀਡਬੈਕ ਦੇ ਜੋ।
ਫੀਡਬੈਕ ਦੇ ਦਿਓ ਸਰ, ਫੀਡਬੈਕ। ਮੈਡਮ।
ਨਹੀਂ, ਆਜੋ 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 ਆਜੋ, ਠੰਡ ਬੜੀ ਬਾਹਰ।
ਆ ਗਈ।
ਨਹੀਂ ਪਤਾ ਨਹੀਂ ਲੱਗਾ ਬਾਹਰ ਵੱਜਣ ਨੀ ਦਰਵਾਜ਼ੇ 'ਚ।
ਪੋਜ਼ ਤੇ ਲਓ। ਮੇਰੀ ਗੱਲ ਸੁਣੋ, ਪੋਜ਼ ਤੇ ਦੋ, ਇੱਕ ਅੱਧੀ ਫੋਟੋ ਕਲਿੱਕ ਕਰਾਓ।
ਹਾਂ, ਸਹੀ ਗੱਲ, ਸਹੀ ਗੱਲ।
ਇੱਕ ਫੋਟੋ ਕਲਿੱਕ ਕਰਾਓ।
ਅਗਲੀ ਦਿਨ ਦੇਖ ਲਿਆ, ਫਿਰ ਦੇਖਣਾ ਨਾ, ਫਿਰ ਐਡ ਕਰ ਲਾਂਗੇ 2 ਮਿੰਟ, ਫਿਰ ਵੇਖਾਂਗੇ। ਹਾਂ, ਠੀਕ ਹੈ।
ਮੇਰੀ ਗੱਲ
ਮੈਡਮ ਕਹਿੰਦੇ 2.7 ਆਪਣਾ ਨੰਬਰ ਦੀਆਂ ਐਨਕਾਂ ਲੱਗੀਆਂ ਇਦਾਂ ਹੀ ਨੇ।
130।
ਆਂਦਾ 130 ਆ ਮੰਮਾ, 100 ਤੂੰ ਮੰਮਾ ਜੀਂਦੇ ਜੀ ਮੈਡਮ ਕੋਮਾ 'ਚ ਭੇਜ ਦੇਣ ਲਗਾਈ। ਉਹ ਮੈਡਮ ਜੀਂਦੇ ਜੀ ਕੋਮਾ 'ਚ ਘੱਲਦੀ ਮਾਮੇ ਨੇ।
ਓਏ, ਤੂੰ ਤਾਂ ਮਾਰਨ ਨਹੀਂ ਮੈਨੂੰ।
ਇੱਧਰ।
ਬਸ।
ਮੰਮਾ ਮੈਡਮ ਦੇ ਘਰ ਦੇ ਵਲੌਗ ਉਹਨਾਂ ਨਾਲ ਸਾਡੀ ਕੁੜੀ ਕੋਮਾ 'ਚ ਘੱਲਤੀ ਇਹਨੇ ਟਾਈਮ ਨਾਲ ਹੀ।
ਉਹ ਨਹੀਂ ਹੈਗਾ ਦੂਜਾ ਲੋਸ਼ਨ, ਉੱਥੋਂ ਮਾਰ ਕੇ ਨਾਈ ਵਾਲੀ ਦੁਕਾਨ ਤੋਂ ਜਾਓ।
ਅੱਖਾਂ ਬੰਦ ਕਰੋ। ਮੂੰਹ ਟੱਡਿਆ, ਮੂੰਹ ਚ ਵੀ ਪਾ
ਗਾਇ ਨਹੀਂ ਗੁਰੂਆ, ਸਹੀ ਗੱਲ ਸੀ, ਵੱਢ ਨਿਕਲਿਆ ਜੋ।
ਸਰ, ਕੱਲ ਪਵਾਉਣੇ ਸੀ।
ਆ ਕਰ ਲੈ, ਪੈ ਜਾਣਗੇ।
ਕਰ ਨਹੀਂ ਨਹੀਂ, ਤੁਸੀਂ ਹੁਣ ਮੈਡਮ ਪੂਰੀ ਨਕਲੀ ਬਣਾਓ, ਬੰਦੇ ਦੇ ਕੋਈ ਸ਼ਰਤ ਮਾਰਾ ਮੋਟਾ।
ਮੈਡਮ, ਤੁਹਾਡਾ
ਅੱਜ ਲਾਈਟ ਕਰਕੇ ਕੋਈ ਕਲਾਇੰਟ ਨਹੀਂ ਨਾ ਆਇਆ, ਸਾਰੇ ਮੋੜਨੇ ਪਏ ਆ ਨਾ, ਹੁਣ ਰੀਚ ਤੁਹਾਡੇ ਤੇ ਲਾਉਣ ਡੇ।
ਰੁਪਈਏ ਮੈਂ 50 ਹੋਵੇਗਾ ਕੌਣ ਫੜਿਆ ਪਰਸ।
ਨਹੀਂ, ਤੂੰ ਬਾਹਰ ਲੈ ਕੇ ਗਿਆ ਪੈਸੇ ਚੱਲ।
ਗਲਤ ਗੱਲ ਹੈ, ਮੈਂ 500 ਕੱਢ ਲੈਣੇ ਜੇ ਮੇਰੇ ਬੈਗ ਚੋਂ 50 ਰੁਪਏ ਨੇ।
ਸੱਚ ਪਾਸ।
ਆ ਮੈਡਮ ਨੇ ਮਹੀਨਾ ਸਿਰ ਨਹੀਂ ਲਾਤਾ, ਬਲੌਕ ਹੋ ਗਈ ਨਾਲ ਹੀ।
ਸਹੀ ਗੱਲ ਹੈ। ਆਹ ਵੇਖੋ ਭਾਜੀ, ਆਹ ਆਵਾਜ਼ ਕਰ ਵੇਖੋ।
ਹੈਂ, ਹੁਣ ਨਿਖਰ ਗਏ, ਹੁਣ ਤੇ ਫਿਰ ਵੀ ਨਿਖਰ ਗਏ ਆ।
ਸਿਰ ਧੋਂਦੇ ਨੇ ਨਾ। ਜੂਆਂ ਕਹਿੰਦੇ ਨੇ ਪਾਣੀ ਮਿਲਿਆ,
ਸ਼ੁਕਰ ਆ।
ਸ਼ੁਕਰਾਂ ਨੇ ਪਾਣੀ ਮਿਲਿਆ।
ਜਦੋਂ ਧਰਤੀ ਨਹੀਂ ਪਿਆਸੀ ਹੋਈ ਜਾਂਦੀ, ਇਦਾਂ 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 ਦਾ ਹਾਲ ਹੈ, ਜਿਵੇਂ ਪਿਆਸੀਆਂ ਸੀ।
ਸਹੀ ਗੱਲ। ਹੁਣ ਉਹਨਾਂ ਨੇ ਮਾਸ ਗਿਆ, ਉਹਨਾਂ ਨੇ ਵਾਸਤੇ ਖਾਣ ਵਾਸਤੇ ਕੋਈ ਚੀਜ਼।
ਮੇਰਾ ਪ੍ਰੋਟੀਨ ਮਿਲਿਆ ਉਹਨਾਂ ਨੂੰ।
ਸਹੀ ਹੈ।
ਠੀਕ ਹੈ, ਠੀਕ ਹੈ।
ਸਹੀ ਕਿ ਨਹੀਂ?
ਮੈਡਮ, ਸਹੀ ਗੱਲ ਹੈ।
ਹਾਂਜੀ ਸਰ, ਠੀਕ ਹੈ।
ਨਹੀਂ ਯਾਰ, ਇਹ ਆਪਣੇ ਸਟਾਫ ਦੇ ਨਾਲ ਹੱਸਦੇ ਖੇਡਦੇ ਰਹੀਦਾ, ਇਦਾਂ ਦਾ ਕੁਝ ਨਹੀਂ ਹੈਗਾ, ਤਾਂ ਨਹੀਂ ਮੈਡਮ?
ਹਾਂਜੀ ਸਰ।
ਉਹਨਾਂ ਹੋ ਗਿਆ ਇੱਕ ਜੂੰ।
ਇੱਕ ਅੱਧੀ ਕਹਿ ਸਕਦੇ ਹਾਂ, ਚਲੋ ਜ਼ਿਆਦਾ ਨਹੀਂ, ਉਹ ਤੇ ਐਵੇਂ ਜ਼ਿਆਦਾ ਜੁੜੀ ਜਾਂਦੀ ਕਿ ਨਹੀਂ ਮੈਡਮ?
ਹੋ ਸਕਦੀ ਹੈ ਨਾ ਮੈਡਮ?
ਨਹੀਂ ਮੈਡਮ, ਮੋਟਰਸਾਈਕਲ ਤੇ ਆਉਂਦੇ ਵਿੱਚ ਜਿਹੜੀਆਂ ਥੋੜੀਆਂ ਬੜੇ ਉੱਡ ਗਈਆਂ।
ਹੋ ਜਾਂਦੀ ਹੈ।
ਸਕੂਟੀ ਤੇ ਆਉਂਦੇ ਹੀ।
ਅੱਛਾ ਜੀ।
ਉਸ ਦਿਨ ਤੁਹਾਨੂੰ ਭਾਗ ਨਹੀਂ ਲੈਂਦਾ ਸੀ।
ਓਕੇ ਓਕੇ। ਉਹ ਇੱਕ ਆਹ ਜੂੰ ਚੈੱਕ ਕਰੋ, ਕਸਮ ਗੱਲ ਆ ਲੈ ਲਓ, ਚੈੱਕ ਕਰੋ।
ਉਹ ਨਹੀਂ, ਝੂਠ ਨਹੀਂ ਤੈਨੂੰ ਮੈਂ ਗੱਲ ਦੱਸਦਾ।
ਉਹ ਕਿੱਥੇ ਗਈ?
ਓਹੋ, ਉਹਨੇ ਧੱਸ ਗਈ ਵਿੱਚ ਹੀ।
ਉਹ ਦੱਸ ਗਈ ਉਹ। ਨਹੀਂ, ਹੈਗੀ ਹੈਗੀ।
ਕਰ ਦੋ, ਕਰ ਦੋ, ਕਰ ਦੋ, ਮਾਰ ਦੋ, ਮਾਰ ਦੋ। ਮੈਡਮ ਨੂੰ ਫੜਾਓ, ਮਾਰੀ ਜਾਂਦੇ ਉਹਦੇ ਚ।
ਆ ਵੇਖੋ ਮੈਡਮ, ਸੱਚੀ ਜੂੰ ਆ।
ਮਾਰ ਦੋ, ਮਰ ਗਈ। ਟੱਕ ਦੀ ਆਵਾਜ਼ ਆਈ ਹੈ, ਵੇਖੋ।
ਤੱਕ ਲਗਾਈ ਆਈ।
ਕੱਢ ਦੋ ਮਾਸਾ ਸਰ, ਹੋ ਰਿਹਾ ਗਿਆ।
ਸੱਚੀ ਨਾ, ਸੱਚੀ ਨਾ ਕਦੇ ਨਿਕਲ ਆਵੇ।
ਇਹ ਸੱਚੀ ਯਾਰ, ਇਹ ਸੱਚੀ।
ਹੈਂ ਹੈਂ, ਮੈਡਮ ਨੇ ਵੀ ਆਪਣੇ ਪਰਸ 'ਚ ਬਰੀਕ ਕੰਘੀ ਰੱਖੀ ਆ।
ਚਲੋ ਹੁਣ ਜੂਆਂ ਨੂੰ ਨਹੀਂ ਸਰ, ਵੇਖੋ, ਇਸੇ ਪਾਣੀ ਨਾਲ ਜੂਆਂ ਨੇ ਨਹਾ ਲਿਆ ਵਾ।
ਹਾਂ।
ਠੀਕ ਆ, ਹੁਣ ਜੂਆਂ ਨੂੰ ਨਾ ਖਾਓ, ਹੁਣ ਹਵਾ ਦੋ, ਗਰਮੀ
ਹਵਾ।
ਹਾਂ, ਤੇ ਉਹ ਸਰ ਵੀ ਆ ਗਏ ਉਧਰ।
ਠੰਡ ਬੜੀ ਹੈ।
ਹਾਂ,
ਚਲੋ ਜੀ।
Salon ਤੋਂ ਜਾ ਰਿਹਾ ਹੁਣ ਮੈਂ ਘਰੇ, ਤੇ ਅੱਜ ਬਹੁਤ ਸਾਰਾ ਇੰਜੋਏ ਕੀਤਾ, ਬੜਾ ਮਜ਼ਾ ਆਇਆ। ਸਟਾਫ ਜਿਹੜਾ ਨੇ ਉਹ ਬਹੁਤ ਨਾਈਸ ਆ, ਚੰਗੇ ਆ ਵੀ। ਮੁੰਡਾ ਵੀ ਵੀਰ ਵਾਵਾ ਹੀ ਬੀਬਾ ਆ, ਹਾਸਾ ਮਜ਼ਾਕ ਬੜਾ ਕਰਦਾ ਹੈ, ਇਸ ਗੱਲੋਂ ਚੰਗੇ ਨੇ ਦੋਨੋਂ ਜਣੇ, ਨਾਈਸ ਨੇ, ਬਹੁਤ ਗੁੱਡ ਆ। ਹੁਣੇ ਜੀ ਆਏ ਸੀ ਮੇਰੇ ਦੋਸਤ ਤੇ ਮੰਮੀ ਕਰਨ ਦੀ ਸੂਈ ਕਸੀਦਾ ਜਾਂ ਇਹ ਕਰਨ ਦੇ
ਇਹ ਨਾ ਡੈਡੀ ਤੇਰੇ ਬਟਨ ਜਿਹੇ ਲੱਥੇ ਸੀ ਤੇ।
ਕੋਟ ਦੇ।
ਆਹੋ, ਇਹ ਬਟਨ ਗਵਾਚ ਗਿਆ, ਹੁਣ ਅੰਦਰ ਬਾਹਰ ਇੱਥੇ ਲੱਗਾ ਆਹ ਲਾ ਕੇ।
ਹਾਂ, ਲਾ ਕੇ ਲਾ ਦੋ, ਸਹੀ ਹੈ, ਸਹੀ ਹੈ। ਚਲ ਲਾ ਦੋ, ਲਾ ਦੋ। ਤੇ ਡੈਡੀ ਗਏ ਹੋਏ ਨੇ ਕਿਰਨ ਦੀਦੀ ਹੁਣਾਂ ਵੱਲ, ਕਿਉਂਕਿ ਕਿਰਨ ਦੀਦੀ ਹੁਣੀ ਚੰਡੀਗੜ੍ਹ ਗਏ ਹੋਏ, ਉਹਨਾਂ ਨੂੰ ਪਤਾ ਨਹੀਂ ਵਿਆਹ ਵੂਹ ਜਾਂ ਕੀ ਕਿੱਦਾਂ ਆ ਵੀ, ਤੇ ਡੈਡੀ ਰੋਜ਼ ਉੱਧਰ ਰਾਤ ਨੂੰ ਜਾਂਦੇ ਆ ਵੀ, ਤੇ ਮੈਂ ਤੇ ਮੰਮੀ ਇੱਥੇ ਰਵਾਂਗੇ। ਮੰਮੀ ਠੀਕ ਨਹੀਂ ਆ ਤੇ ਮੰਮੀ ਨੂੰ ਮੈਂ ਕਿਹਾ ਤੁਸੀਂ ਦਵਾਈ ਖਾ ਲਓ ਪਹਿਲਾਂ। ਮੰਮੀ ਹੁਣੇ ਵੋਮਟਿੰਗ ਕਰਨ ਡੇ।
ਬੜੇ ਚਿਰ ਦੀ ਘਬਰਾਹਟ ਜਿਹੀ ਹੋਣ ਡਈ।
ਚਲੋ ਦਵਾਈ ਜਿਹੜੀ ਲਿਆਂਦੀ ਖਾ ਲਓ, ਮੈਂ ਰੋਟੀ ਆਪੇ ਖਾ ਲੈਂਦਾ ਪਾ ਕੇ।
ਮੰਮੀ ਉਹਨੇ ਪਾਣੀ ਗਰਮ ਕਰਕੇ ਦਿੱਤਾ, ਮੈਂ ਚੱਲ ਗਰਮ ਕਰਕੇ ਪੀਵੇ ਤੇ ਨਾਲੇ ਗਰਮ ਪਾਣੀ ਨਾਲ ਮੰਮੀ ਦਵਾਈ ਖਾ ਲੂਗੀ ਵੀ।
ਮੈਂ ਕਿਹਾ 24 ਤਰੀਕ ਤੇ ਤੈਨੂੰ ਸੱਟ ਲੱਗੀ ਸੀ।
24 ਨੂੰ ਲੱਗੀ ਤਾਂ ਅੱਜ ਕਿੰਨੇ ਦਿਨ ਹੋ ਗਏ ਫਿਰ? ਇਹ ਆਹ ਤੀਆਂ ਦਾ ਮਹੀਨਾ ਹੈ।
ਆਹੋ, ਪਿਛਲਾ ਤੀਆਂ ਦਾ ਮਹੀਨਾ ਹੈ।
ਤੇ ਆਹ 31 ਦਾ ਹੋਊ।
ਅੱਜ ਕਿੰਨੀ ਤਰੀਕ ਆ? 11 ਤਰੀਕ ਅੱਜ।
ਅੱਜ 11 ਤਰੀਕ ਗੇ ਛੇ, ਚੱਲ ਤੁਸੀਂ 30 ਦਾ ਹੀ ਲਾਗ ਚਲੋ ਫਿਲਹਾਲ ਉੱਦਾਂ।
ਆਹੋ। ਹੂੰ।
ਇਹ ਆਹ ਮਤਲਬ 17 18 ਦਿਨ ਹੋ ਗਏ ਕਿ।
ਆਹੋ, ਪਿਛਲੇ ਕਿੰਨਾ ਦਾ ਵਾ, ਕਿੰਨੇ ਦਿਨ? 24 ਨੂੰ ਲੱਗੀ, 24, 25, 26, 27, 28, 29, 30, 7 ਦਿਨ ਉਹ ਤੇ ਇਹ 11 ਦਿਨ ਹਾਂ, 18 ਕੁ ਦਿਨ ਹੋ ਗਏ।
ਤੇ 11 ਦਿਨ ਆ, ਹਾਂ 18 ਦਿਨ ਮੈਂ ਕਹਿਣ ਡਿਆ, 17 18 ਦਿਨ ਹੋ ਗਏ।
ਆਹੋ। ਹੂੰ।
ਆਹੋ ਤੇ 17 18 ਦਿਨ, 17 18 ਦਿਨਾਂ ਦੇ ਵਿੱਚ ਬਥੇਰਾ ਰਮਾਨ ਆ ਗਿਆ। ਮਹਾਰਾਜ ਦੀ ਕਿਰਪਾ ਆ ਗਈ ਬੜੀ, ਮਹਾਰਾਜ ਨੇ ਬਹੁਤ ਜਲਦੀ ਠੀਕ ਕੀਤਾ ਹੱਥ। ਹੋਰ ਕੀ ਚਾਹੀਦਾ? ਨਹੀਂ ਤੇ ਕਈਆਂ ਦੇ ਕਿੰਨਾ ਕਿੰਨਾ ਚਿਰ ਠੀਕ ਨਹੀਂ ਹੁੰਦੇ ਵੀ। ਮੈਂ ਤਾਂ ਐਵੇਂ ਕਹੀ ਜਾਂਦਾ, ਪਤਾ ਨਹੀਂ ਕੀ ਗੱਲ, ਚੱਲ ਠੀਕ ਹੋਣਾ ਕਿ ਨਹੀਂ ਹੋਣਾ। ਮਹਾਰਾਜ ਨੇ ਬਹੁਤ ਜਲਦੀ ਫਰਕ ਪਾਇਆ ਕਿ ਨਹੀਂ?
ਹੂੰ, ਬਹੁਤ ਛੇਤੀ ਪਾਇਆ ਜੇ।
ਹੋਰ ਕੀ।
ਮਾਲਕ ਦਾ ਕਿਹੜਾ ਤੂੰ ਬਹੁ ਕਿਸੇ ਦਾ ਕੋ ਵਿਗਾੜਦਾ, ਤੇਰਾ ਦਿਲ ਸਾਫ਼ ਆ, ਮਹਾਰਾਜ ਨੇ ਆਪੇ ਠੀਕ ਕਰਨਾ।
ਨਹੀਂ, ਇਹ ਤਾਂ ਗੱਲ ਹੈਗੀ।
ਹੂੰ।
ਅਸੀਂ ਲੱਗੇ ਹੁਣ ਮਾਂ ਪੁੱਤ ਸੌਣ। ਤੇ ਚਲੋ ਠੀਕ ਹੈ ਜੀ, ਅੱਜ ਦਾ ਵਲੌਗ ਵਧੀਆ ਲੱਗਾ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਕੱਲ੍ਹ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਪਿਆਰ ਭਰੀ ਸਤਿ ਸ਼੍ਰੀ ਅਕਾਲ, ਬਾਏ ਬਾਏ। ਬਾਏ ਕਰ ਦੋ, ਮੈਂ ਉੱਦਾਂ ਬੋਲ ਦੋ ਬਾਏ।
Bye bye.